ਸਿਕਲ ਸਿਕਲ ਆ ਰਹਾ ਹੈ ਤਸੋਰ ਤੁਸੀਂ ਆਓ ਛੇਤੀ ਅਸੀ ਕਾ ਜੀ ਬੜੇ ਹਲਾਤ ਮਾੜੇ ਨੇ ਵੇਖ ਲੋ ਥੋੜੇ ਕੋਲੇ ਹੀ ਨੇ ਕੋਈ ਬਹੁਤ ਬਹੁਤ ਬੁਰਾ ਕੋਈ ਕੋਸ਼ ਨਹੀਂ ਆਹ ਵੇਖ ਲਓ ਨਾ ਬਾਬੇ ਬਾਦੋਂ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਝ ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਬੜਾ ਨੁਕਸਾਨ ਵੇਖ ਲੋ ਸਾਰਾ ਇੰਨੀ ਪਿਆ ਹੈ ਪਰ ਕੁਝ ਨਹੀਂ ਕੋਈ ਹੋ ਨਾਂਦਨ ਮੁੜਿਆ ਤਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸਿੱਖ ਦੇਣੇ ਕੀ ਅਸਰ ਸਰਕਾਰਾਂ ਕੋਲ ਸਾਰਾ ਕੁਝ ਹੈ ਨਾ ਏ 7000 ਰੁਪਏ ਡਿਮਾਂਸ ਪਿਆ ਹੈ ਗਰੀਬਾਂ ਬਾਰੇ ਸੋਚੇ ਸੋ ਝਾੜੂ ਵਾਲੇ ਨੇ ਬਰਬਾਦ ਕਰਤਾ ਫੇਰਾ ਸੀ ਅਸੀਂ ਅਸੀਂ ਤੈਨੂੰ ਝਾੜੂ ਪੈਣ ਨੂੰ ਬਣਾਇਆ ਸੀ ਨਾ ਏਵੇਂ ਫੇਰਾਂਗੇ ਇਹ ਸਾਡੇ ਨਾਲ ਹੀ ਬਣਦੇ ਨੇ ਸਾਡੇ ਨਾਲ ਹੀ ਥੱਲੇ ਆਣੇ ਨੇ ਤੁਸੀਂ ਵੇਖੀ ਬਸ ਅੱਜ ਭੇਜਾਂ ਨਹੀਂ ਕੋਈ ਗੱਲ ਨਹੀਂ ਬਹੁਤ ਅਸੀਂ ਬਾਪੇ ਨੂੰ ਯਾਦ ਕਰਦੇ ਸਾਨੂੰ ਪਤਾ ਸਾਡੇ ਬਾਪੇ ਨੇ ਕੀ ਸਾਡੇ ਪਿੱਛੇ ਕੀਤਾ ਸੀ ਕੋਈ ਗੱਲ ਨਹੀਂ ਮੇਰੇ ਵੱਲ ਸਿਮਰਨ ਤੋਂ ਸੱਚੀ ਗੱਲ ਸੱਚੀ ਗੱਲ ਤਾਂ ਸੋਣ ਤੁਸੀਂ ਆਓ ਛੇਤੀ ਅਸੀਂ ਕਾ ਜੀ ਬੜੇ ਹਲਾਤ ਮਾੜੇ ਨੇ ਵੇਖ ਲੋ ਥੋੜੇ ਕੋਲੇ ਹੀ ਨਹੀਂ ਕੋਈ ਬਾਤ ਬੁਝਦੇ ਕੋਈ ਕੁਛ ਨਹੀਂ ਆਹ ਵੇਖ ਲਓਣਾ ਬਾਬੇ ਬਾਦੋਂ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਅੱਲਾ ਕੁਛ ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਬੜਾ ਨੁਕਸਾਨ ਵੇਖ ਲੋ ਸਾਰਾ ਇੰਨੀ ਪਿਆ ਹੈ ਪਰ ਕੁਛ ਨਹੀਂ ਕੋਈ ਨਾਂਦਨ ਮਿਲਿਆ ਤਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਕੀ ਸਰਕਾਰਾਂ ਕੋ ਸਾਰਾ ਕੁਛ ਹੈਗਾ ਹੈ 10 ਕਰੋੜ ਰੁਪਈਆ ਡਿਮਾਂਸ ਪਿਆ ਹੈ ਰੀਪਾ ਬਾਰੇ ਸੋਚੇ ਤਾਂ ਉਹ ਝਾੜੂ ਵਾਲੇ ਨੇ ਬਰਬਾਦ ਕਰਤਾ ਝਾੜੂ ਫੇਰਾ ਸੀ ਅਸੀਂ ਤਿੰਨ ਝਾੜੂ ਪੈਣ ਨੂੰ ਬਣਾਇਆ ਸੀ ਨਾ ਐਵੇਂ ਫੇਰਾਂਗੇ ਇਹ ਸਾਡੇ ਨਾਲ ਹੀ ਬਣਦੇ ਨੇ ਸਾਡੇ ਨਾਲ ਹੀ ਥੱਲੇ ਆਣੇ ਨਿਕਲਾ ਦੇ ਤੁਸੀਂ ਵੇਖੀ ਬਸ ਅੱਜ ਭੇਜਾਂ ਨਹੀਂ ਕੋਈ ਗੱਲ ਨਹੀਂ ਬਹੁਤ ਅੱਛੇ ਬਾਪੇ ਨੂੰ ਯਾਦ ਕਰਦੇ ਸਾਨੂੰ ਪਤਾ ਹੈ ਸਾਡੇ ਬਾਪੇ ਨੇ ਕੀ ਸਾਡੇ ਪਿੱਛੇ ਕੀਤਾ ਸੀ ਕੋਈ ਗੱਲ ਨਹੀਂ ਮੇਰੇ ਵਾਲਾ ਸਿਰ ਨੂੰ